ਵੈਰਾਈਟੀ ਲੈ ਕੇ ਆਏ ਇਸ ਵਾਰ, ਜਿਹੜੀ ਨਵੀਂ ਕਣਕ ਦੀ ਫਸਲ ਜਿਹੜੀ ਆ ਰਹੀ ਹੈ?
ਕਣਕ ਦੀਆਂ ਅਸੀਂ ਤਿੰਨ ਵੈਰਾਈਟੀਆਂ ਜੀ, ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੀ ਹੈ ਜੀ, PBW 872, ਇੱਕ ਦਿੱਲੀ ਯੂਨੀਵਰਸਿਟੀ ਹੈ ਜੀ, IARI ਦੀ HD 3386, ਔਰ ਇੱਕ ਸਾਡੀ ਆਪਣੀ ਰਿਸਰਚ ਵੈਰਾਈਟੀ ਹੈ ਜੀ, ਸੁਪਰ 36। ਤਿੰਨੇ ਵੈਰਾਈਟੀਆਂ ਮਤਲਬ ਕਿ ਸਭ ਤੋਂ ਵੱਧ ਝਾੜ ਦੇਣ ਵਾਲੀਆਂ, ਸਭ ਤੋਂ ਵੱਧ ਤੋਂ ਵੱਧ ਬੀਜਣ। ਹਰ ਤਰ੍ਹਾਂ ਦਾ ਬਰਸੀਮ ਹੈਗਾ ਸਾਡੇ ਕੋਲ, BL 10 ਆੜੂ, ਜਵੀਂ ਆ, ਹਰ ਤਰ੍ਹਾਂ ਦੇ ਬੀਜ ਹੈ, ਲਸਣ ਦਾ ਬੀਜ ਹੈ, ਸਬਜ਼ੀਆਂ ਦੇ ਬੀਜ ਹੈ, ਸਾਰੇ ਬੀਜ, ਹਰ ਤਰ੍ਹਾਂ ਦੇ ਬੀਜ।
ਕਾਫੀ ਵਿਸ਼ਵਾਸ ਹੈ ਲੋਕਾਂ ਨੂੰ ਬਰਾੜ।
ਹਾਂਜੀ, ਹਾਂਜੀ।
ਕਿੱਥੋਂ ਕਿੱਥੋਂ ਆਏ ਨੇ ਪੰਜਾਬ ਤੋਂ?
ਸਾਡੇ ਪੰਜਾਬ, ਹਰਿਆਣਾ, ਯੂਪੀ ਬਾਰਡਰ ਏਰੀਆ ਜੀ, ਸਾਰੀਆਂ ਸਟੇਟਾਂ 'ਚ ਆਉਂਦੇ ਤਕਰੀਬਨ।
ਇਸ ਵਾਰ ਵੀ ਹੜ੍ਹਾਂ ਨਾਲ ਕਾਫੀ ਨੁਕਸਾਨ ਹੋਇਆ ਨੇ, ਬਰਾੜ ਸੀਡ ਵੱਲੋਂ ਉਹਦੇ ਲਈ ਵੀ ਕੋਈ ਉਪਰਾਲਾ?
ਹਾਂ, ਕਰ ਰਹੇ ਹਾਂ ਜੀ ਅਸੀਂ। ਜਿਹੜੇ 2 ਤੋਂ ਲੈ ਕੇ 5-7 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਉਹਨਾਂ ਲਈ ਅਸੀਂ ਕਰਾਂਗੇ ਜ਼ਰੂਰ। ਹਲੇ ਬਣਾ ਰਹੇ ਹਾਂ ਪ੍ਰੋਗਰਾਮ, ਦੇਖ ਲਈਏ ਨੁਕਸਾਨ ਕਿੰਨਾ ਕੁ, ਕਿੰਨੇ ਕੁ ਜ਼ਿਮੀਂਦਾਰ ਨੇ।
ਭਾਜੀ, ਹੁਣ ਕਿਸ ਤਰ੍ਹਾਂ ਮੈਰੀਗੋਲਡ ਦੇ ਵਿੱਚ ਵੀ ਹੈਗਾ, ਸਵੀਟ ਔਰੇਂਜ ਵੀ ਹੈਗਾ, ਔਰਬਿਟ ਵੀ ਹੈਗਾ, ਇਹ ਤਿੰਨੇ ਵੈਰਾਈਟੀਆਂ ਨੇ ਆਹ ਵਾਲੀਆਂ, ਇਹ ਤਿੰਨੇ ਚੱਲਦੀਆਂ ਹੁਣ। ਆਹ ਆਪਣੇ ਕੋਲ 17-18 ਵੈਰਾਈਟੀ ਹੈਗੀ ਟਮਾਟਰ ਦੀ, ਇਹ ਵੇਲ ਤੇ ਲੱਗਦੀ ਆ। ਇੱਕ ਹੁੰਦੀ ਆ ਆਪਣਾ, ਕੀ ਇਹਨੂੰ ਕਹਿੰਦੇ ਆ, ਵੱਟਾਂ ਤੇ ਲਾਉਣ ਵਾਲੀ, ਇਹ ਵੱਟਾਂ ਦੇ ਸੂਤਰ ਨਹੀਂ ਹੁੰਦੇ, ਥੱਲੇ ਬੂਟੇ ਗਲ ਜਾਂਦੇ, ਇਹ ਵੇਲ ਤੇ ਲੱਗਦੀ ਆ। ਆਹ ਆਪਣੇ ਕੋਲ ਸਾਰੇ ਜਿੰਨੇ ਵੀ ਹੈਗੇ ਆ, ਇਹ ਹੁਣ ਦੇ ਟਾਈਮ 'ਚ ਲੱਗਣ ਵਾਲੇ ਆ। ਆਪਣੇ ਕੋਲ ਜਿਹੜਾ ਪਿਆਜ਼ ਆ, ਇਹ ਲੰਮੇ ਟਾਈਮ ਤੱਕ ਚੱਲਦਾ ਆ। ਵਿਰਾਟ ਦੇ ਨਾਂ ਤੇ ਆਉਂਦਾ, ਆਹ ਵਾਲਾ ਡੱਬਾ ਬਾਕਸ ਹੈਗਾ। ਧੰਨਵਾਦ ਜੀ।